ਦੋ ਬਲਾਈਂਡ ਮਰਡਰਸ ਨੂੰ ਟ੍ਰੇਸ ਕੀਤਾ ਹੈਗਾ ਜੋ ਪਹਿਲਾ ਮਰਡਰ ਹੈ ਉਹ ਦੰਦਰਾਲਾ ਫਰਾਉਡ ਪਿੰਡ ਦੇ ਵਿੱਚ ਹੋਇਆ ਸੀਗਾ ਜਿਹਦੇ ਚ ਇਨਫੋਰਮੇਸ਼ਨ ਆਈ ਸੀ ਕਿ ਜਗਦੇਵ ਸਿੰਘ ਉਰਫ ਜੱਜੀ ਇਹਦਾ ਕਿਸੇ ਨੇ ਕਤਲ ਕਰਤਾ ਇਹਦੇ ਘਰ ਦੇ ਵਿੱਚ ਹੀ ਵਿੜਵੇ ਦੇ ਵਿੱਚ ਅ ਸ਼ੇਸ਼ਾਦੀ ਨਾਈਟ ਨੂੰ ਢਿੰਗ ਔਨ ਥੈਟ ਇਨਫੋਰਮੇਸ਼ਨ ਅਸੀ ਇੱਕ ਐਫ ਆਈ ਆਰ ਦੱਟੀ ਸੀ 62 ਪਾਸੋਂ ਥਾਏ 302 ਦੇ ਆਈ ਪੀਸੀ ਦੇ ਤਹਿਤ ਇਹਦਾ ਕੋਈ ਝਗੜਾ ਚੱਲਦਾ ਸੀ ਜਿਹੜਾ ਨਰਿੰਦਰ ਸਿੰਘ ਫੌਜੀ ਨਾਲ ਦਾ ਬੜਾ ਐਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਜਿਹੜਾ ਇਹ ਜਿਹੜਾ ਇਹਨੂੰ ਕ੍ਰੈਸ ਕੀਤਾ ਤੇ ਉਸ ਨੂੰ ਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ ਇਸ ਗੋਇੰਗ ਆਨ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀਆਂ ਹਦਾਇਤਾਂ ਮੁਤਾਬਕ ਪ੍ਰੋਐਕਟਿਵ ਤੇ ਪ੍ਰੋਫੈਸ਼ਨਲ ਪੁਲਿਸਿੰਗ ਕਰਦੇ ਹੋਏ ਡੀਐਸਪੀ ਨਾਬਾ ਡੀਐਸਪੀ ਡੀ ਇਨਚਾਰਜ ਸੀਆਈਏ ਪਟਿਆਲਾ ਐਸਐਚਓ ਭਾਦਸੋਂ ਐਸਐਚਓ ਸਦਰ ਨਾਬਾ ਇਹਨਾਂ ਦੀ ਟੀਮ ਨੇ ਬੜਾ ਇਫੈਕਟਿਵਲੀ ਦੋ ਬਲਾਈਂਡ ਮਰਡਰਸ ਨੂੰ ਟ੍ਰੇਸ ਕੀਤਾ ਹੈਗਾ ਜੋ ਪਹਿਲਾ ਮਰਡਰ ਹੈ ਉਹ ਦੰਦਰਾੜਾ ਕਰਾਉਡ ਪਿੰਡ ਦੇ ਵਿੱਚ ਹੋਇਆ ਸੀਗਾ ਔਨ ਦਾ ਇੰਟਰਵੈਨਿੰਗ ਨਾਈਟ ਆਫ 6 ਤੇ 7 ਜੂਨ ਜਿਹਦੇ ਚ ਇਨਫੋਰਮੇਸ਼ਨ ਆਈ ਸੀ ਕਿ ਜਗਦੇਵ ਸਿੰਘ ਉਰਫ ਜੱਗੀ ਇਹਦਾ ਕਿਸੇ ਨੇ ਕਤਲ ਕਰਤਾ ਇਹਦੇ ਘਰ ਦੇ ਵਿੱਚ ਹੀ ਵੇੜੇ ਦੇ ਵਿੱਚ ਅ ਉਸ ਸ਼ੀਸ਼ਾ ਬੀ ਨਾਈਟ ਨੂੰ ਤਾਂ ਐਕਟਿੰਗ ਔਨ ਥੈਟ ਇਨਫੋਰਮੇਸ਼ਨ ਅਸੀਂ ਇੱਕ ਐਫ ਆਈ ਆਰ ਦਾਜ ਕੀਤੀ ਸੀ 62 ਪਾਲਸੋ ਥਾਣਾ ਚ 302 ਦੇ ਆਈ ਪੀਸੀ ਦੇ ਤਹਿਤ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਇਹਦਾ ਕੋਈ ਝਗੜਾ ਚੱਲਦਾ ਸੀਗਾ ਨਰਿੰਦਰ ਸਿੰਘ ਫੌਜੀ ਨਾਲ ਤੇ ਇਹ ਕਾਫੀ ਅਪਸ਼ਬਦ ਜੋ ਮ੍ਰਿਤਕ ਨੂੰ ਕਹਿੰਦਾ ਸੀਗਾ ਕਾਫੀ ਵਾਰ ਇਹਨਾਂ ਦਾ ਝਗੜਾ ਹੋਇਆ ਤੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਮ੍ਰਿਤਕ ਦਾ ਜਿਹੜਾ ਪਿਸ਼ੋਕੜਾ ਆ ਉਹ ਵੀ ਕ੍ਰਿਮੀਨਲ ਸੀਗਾ ਉਹ ਧਮਕੀਆਂ ਵਗੈਰਾ ਜਿਹੜਾ ਨਰਿੰਦਰ ਸਿੰਘ ਫੌਜੀ ਨੂੰ ਦਿੰਦਾ ਰਹਿੰਦਾ ਸੀ ਤਾਂ ਜਿਸ ਦਿਨ 6 ਤਰੀਕ ਨੂੰ ਵੀ ਇਹਨਾਂ ਦਾ ਟਕਰਾਅ ਹੁੰਦੀ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਨਰਿੰਦਰ ਸਿੰਘ ਉਰਫ ਫੌਜੀ ਇਹਨਾਂ ਦੇ ਘਰ ਜਾਂਦਾ ਇੱਕ ਡਾਂਗ ਦੇ ਨਾਲ ਮਤਲਬ ਇੱਕ ਡੰਡਾ ਹੁੰਦਾ ਹੈਗਾ ਪਾਸ ਦਾ ਉਹਦੇ ਨਾਲ ਇਹਦੇ ਹਿੱਟ ਹੈਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਡੂ ਟੂ ਦੋਜ਼ ਇੰਜਰੀਜ਼ ਇਹਦੀ ਡੈਥ ਹੋ ਜਾਂਦੀ ਹੈ ਤਾ ਬੜਾ ਇਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਜਿਹੜਾ ਇਹ ਜਿਹੜਾ ਇਹਨੂੰ ਟ੍ਰੇਸ ਕੀਤਾ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ ਇਸ ਗੋਇੰਗ ਆਨ ਜੋ ਸੈਕੰਡ ਬਲਾਈਂਡ ਮਰਡਰ ਹੈਗਾ ਇੱਕ লাশ ਮਿਲੀ ਸੀ ਸੁਖਦੇਵ ਸਿੰਘ ਵਰਖਸੋਨੀ ਦੀ ਇੱਕ 5 2024 ਤੇ ਬੇਸਡ ਔਨ ਦਾ ਇਨਫੋਰਮੇਸ਼ਨ ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਚਮਕੌਰ ਸਿੰਘ ਨਾਂ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਹੈ ਜਿਹੜਾ ਬਾਇ ਨੇਮ ਦਰਜ ਹੋਇਆ ਸੀਗਾ ਬਟ ਡੂਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਚਮਕੌਰ ਸਿੰਘ ਤੇ ਜਿਹੜਾ ਮ੍ਰਿਤਿਕ ਦਾ ਆਪਸ ਦੇ ਵਿੱਚ ਡਿਸਪਿਊਟ ਸੀਗਾ ਪੈਸਿਆਂ ਦਾ ਤੇ ਇਹ ਵੀ ਸਾਹਮਣੇ ਆਇਆ ਕਿ ਮ੍ਰਿਤਿਕ ਨੇ ਪਹਿਲਾਂ ਵੀ ਦੋ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ ਜਿਹੜੇ ਕਿ ਝੂਠੇ ਪਾਏ ਗਏ ਸੀਗੇ ਤਾਂ ਕੁਝ ਇਹੋ ਜਿਹੇ ਐਵਿਡੈਂਸਸ ਸਾਹਮਣੇ ਆਏ ਜਿੱਤੇ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾ ਹੋ ਕੇ ਕੋਈ ਹੋਰ ਵੀ ਹੋ ਸਕਦਾ ਹੈ। ਤੋਂ ਟੈਕਨੀਕਲੀ ਤੇ ਥਰੋਲੀ ਨੂੰ ਇਨਵੈਸਟੀਗੇਟ ਕਰਨ ਤੇ ਪਾਇਆ ਗਿਆ ਕਿ ਜੋ ਮ੍ਰਿਤਕ ਹੈ ਉਹ ਪਲਾਨ ਕਰ ਰਿਹਾ ਸੀ ਕਿ 307 ਦਾ ਪਰਚਾ ਉਹ ਚਮਕੌਰ ਸਿੰਘ ਦੇ ਖਿਲਾਫ ਦਰਜ ਕਰਵਾਵੇ। ਉਹਦੇ ਵਾਸਤੇ ਉਹਨੇ ਇੱਕ ਵੈਪਨ ਪ੍ਰੋਕ્યોਰ ਕੀਤਾ ਸੀਗਾ ਆਪਣੇ ਕਰੀਬੀ ਸਾਥੀਆਂ ਨਾਲ ਗੱਲ ਕੀਤੀ, ਪਲਾਨ ਕੀਤਾ ਵੀ ਮੈਂ ਇੱਥੇ ਜਾ ਕੇ ਐਨੇ ਤਰੀਕ ਨੂੰ ਵੀ ਮੈਂ ਇੱਕ ਡਰਾਮਾ ਕ੍ਰੀਏਟ ਕਰੂੰਗਾ। ਇਰੇ ਵੇਸਤੇ ਮੈਂ ਆਪਣੇ ਆਪ ਨੂੰ ਇੰਜਰ ਕਰਾਂਗਾ ਉਹਦੇ ਵਾਸਤੇ ਉਹਨੇ YouTube ਵਗੈਰਾ ਤੋਂ ਚੈਨਲਸ ਵਗੈਰਾ ਦੇਖੇ ਕਿੱਥੇ ਇੰਜਰੀ ਕਰਕੇ ਘੱਟੋ ਘੱਟ ਜਿਹੜਾ ਲਾਈਫ ਦਾ ਲਾਸ ਨਾ ਹੋਵੇ ਪਰ ਇੰਜਰੀਜ਼ ਹੋ ਜਾਣ ਅ ਤਾਂ ਮਤੀ ਇੱਕ ਪੰਜ ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ ਪਰ ਡੂ ਟੂ ਥੈਟ ਇੰਜਰੀ ਉਹਦੀ ਡੈਥ ਹੋ ਜਾਂਦੀ ਹੈ ਤਾਂ ਬੇਸਡ ਔਨ ਦਾ ਇਨਫੋਰਮੇਸ਼ਨ ਅਸੀਂ ਇੱਕ ਕੈਫ ਫਾਇਰ ਦਰਜ ਕੀਤੀ ਸੀ ਚਮਕੌਰ ਸਿੰਘ ਦੇ ਖਿਲਾਫ ਪਰ ਹੁਣ ਉਹਦੇ ਤਰੀਬੀ ਸਾਥੀ ਜੋ ਇੱਕ ਕੀ ਵਿਟਨੈਸ ਸੀਗਾ ਇਹਦੇ ਇਸ ਮੈਟਰ ਦੇ ਵਿੱਚ ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਤੇ ਹੋਰ ਜਿਹੜੇ ਐਵੀਡੈਂਸ ਮਿਲੇ ਸੀਗੇ ਉਹਨਾਂ ਨੇ ਵੀ ਇਸ ਘਟਨਾ ਸੰਬੰਧੀ ਕੋਰੋਬੋਰੇਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਆਪ ਜਿਹੜੀ ਕੀਤੀ ਗਈ ਘਟਨਾ ਹੈਗੀ ਇਹ ਕੋਈ ਮਰਡਰ ਨਹੀਂ ਸੀਗਾ ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪ੍ਰੋਸੀਡ ਕਰ ਰਹੇ ਹਾਂਗੇ ਜੀ ਕਿਹਨ ਪਤਾ ਲੱਗਿਆ ਸੁਰਤ ਨਾਲ ਸੀ ਕੋਈ ਜਦੋਂ ਮੈਂ ਜਿਵੇਂ ਮੈਂ ਦੱਸਿਆ ਇੱਕ ਤਾਂ ਕੀ ਵਿਟਨੈਸ ਸੀਗਾ ਜਿਹਦੇ ਕੋਲ ਉਹ ਗੱਲ ਕਰਦਾ ਸੀਗਾ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ ਇਸ ਵੈਪਰ ਨਾਲ ਕਰਨਾ ਤੇ ਉਹਨੇ ਕਰਕੇ ਦਿਖਾਇਆ ਸੈਕੰਡਲੀ ਕੁਝ ਐਦਾਂ ਦੇ ਟੈਕਨੀਕਲ ਮੈਡੀਕਲ ਐਵਿਡੈਂਸਸ ਟੈਕਨੀਕਲ ਐਵਿਡੈਂਸਸ ਤੇ ਹੋਰ ਗਵਾਹ ਜਿਹੜੇ ਸਾਹਮਣੇ ਆਏ ਜਿਹੜੀਆਂ ਸਾਰੀਆਂ ਚੀਜ਼ਾਂ ਉਸ ਚੀਜ਼ ਨੂੰ ਕੋਰੋਬੋਰੇਟ ਕਰ ਰਹੀਆਂ ਨੇ ਚੇਂਜ ਕਰਾਂਗੇ ਕਿ ਸੁਸਾਇਡ ਕਰਾਂਗੇ ਅਨ ਅਸੀਂ ਬੇਸਿਕਲੀ ਅੱਗੇ ਪ੍ਰੋਸੀਡ ਕਰ ਰਹੇ ਆ ਜਿਹੜਾ ਚਮਕੌਰ ਸਿੰਘ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਉਹ ਨਹੀਂ ਬਣਦਾ ਬੇਸਿਕਲੀ ਇਹਨੂੰ ਕੈنسਲੇਸ਼ਨ ਵੱਲ ਹੀ ਡੈਫੀਨਿਟਲੀ ਇਹਨੂੰ ਲੈ ਕੇ ਜਾਵਾਂਗੇ